ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malwa farm information channel ਤੇ। ਪਿਛਲੇ ਦਿਨੀ ਕੱਲ੍ਹ ਲਗਭਗ ਬਾਰਿਸ਼ ਆ ਜਿਹੜੀ ਉਹ ਬਹੁਤ ਵੱਡੇ ਏਰੀਏ ਦੇ ਵਿੱਚ ਹੋਈ। ਉੱਥੇ ਕਿਤੇ ਨਾ ਕਿਤੇ ਕਣਕਾਂ ਨੂੰ ਬੈਨੀਫਿਟ ਤਾਂ ਹੋਈ ਹੋਇਆ, ਉਹ ਤਾਂ ਉਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ, ਪਰ ਨਾਲ ਦੀ ਨਾਲ ਕਿਤੇ ਕਿਤੇ ਜਿਵੇਂ ਕਿ ਮਾਨਸਾ ਜਾਂ ਤਲਵੰਡੀ ਏਰੀਆ ਆ ਗਿਆ, ਉੱਥੇ ਥੋੜ੍ਹਾ ਜ਼ਿਆਦਾ ਮੀਂਹ ਪੈਣ ਕਰਕੇ, ਜਾਂ ਇੱਧਰਲੀ ਸਾਈਡ ਆ ਗਿਆ ਜਿਹੜਾ ਸਿਰਸਾ ਏਰੀਆ ਗਾ, ਹਰਿਆਣਾ ਨਾਲ ਲੱਗਦਾ ਪੰਜਾਬ ਦੇ, ਉੱਥੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਹੋਣ ਕਰਕੇ ਖੇਤਾਂ ਦੇ ਵਿੱਚ ਪਾਣੀ ਖੜ੍ਹਾ। ਕਿੰਨਾ ਕੁ ਫਾਇਦਾ ਇਸ ਬਾਰਿਸ਼ ਦਾ, ਕਿੱਥੇ ਨੁਕਸਾਨ ਹੋ ਸਕਦਾ, ਜਾਂ ਆਪਾਂ ਕੀ ਕਰ ਸਕਦੇ ਹਾਂ ਤਾਂ ਜੋ ਆਪਣੀ ਕਣਕ ਨੂੰ ਜਿਹੜਾ ਹੁਣ ਮੀਂਹ ਕਣੀ ਆਈ ਆ, ਹੁਣ ਬਾਰਿਸ਼ ਹੋਈ ਆ, ਉਹਦੇ ਨਾਲ ਆਪਾਂ ਨੂੰ 100 ਦਾ 100% ਬੈਨੀਫਿਟ ਹੀ ਮਿਲ ਜੇ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਕਿਹੜੀਆਂ ਸਾਵਧਾਨੀਆਂ ਵਰਤ ਸਕਦੇ ਹਾਂ ਆਪਾਂ ਜਿੱਥੇ ਕਿਤੇ ਜ਼ਿਆਦਾ ਬਾਰਿਸ਼ ਹੋਈ ਆ, ਉਸ ਏਰੀਏ ਬਾਰੇ ਗੱਲਬਾਤ ਕਰਦੇ ਹਾਂ। ਬਾਕੀ ਜਿਹੜੇ ਏਰੀਏ ਦੇ ਵਿੱਚ ਠੀਕ ਠਾਕ ਬਾਰਿਸ਼ ਹੋਈ ਆ, ਉੱਥੇ ਕੋਈ ਖਾਸ ਆਪਾਂ ਕਹਿ ਸਕਦੇ ਹਾਂ ਕਿ ਪਾਣੀ ਵਾਲੀ ਕੋਈ ਖਾਸ ਪ੍ਰੋਬਲਮ ਨਹੀਂ ਆ ਸਕਦੀ। ਸੋ ਅੱਗੇ ਵਧਣ ਤੋਂ ਪਹਿਲਾਂ ਜੇਕਰ ਨਵੇਂ ਚੈਨਲ 'ਤੇ ਆਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕੋਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਗੱਲ ਕਰਦੇ ਹਾਂ ਕਿਸਾਨ ਭਰਾਵੋ, ਵੈਸੇ ਤਾਂ ਦੇਖੋ ਜਿਹੜੀ ਇਹ ਬਾਰਿਸ਼ ਪਈ ਆ, ਇਹ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਕਣਕਾਂ ਵਾਸਤੇ ਬਹੁਤ ਲਾਹੇਵੰਦ ਆ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਕਿਸਾਨ ਭਰਾ ਜਾਂ ਤਾਂ ਜਿੰਨਾ ਕਿਸਾਨ ਭਰਾਵਾਂ ਨੇ ਨਹਿਰੀ ਪਾਣੀ ਲਾਇਆ ਸੀਗਾ, ਨਹਿਰੀ ਪਾਣੀ ਦੀ ਵਾਰੀ ਆਈ ਸੀ, ਜਾਂ ਆਪਾਂ ਕਹਿ ਲਈਏ ਕਿ ਥੋੜ੍ਹੀ ਜਿਹੀ ਉਹਨਾਂ ਨੂੰ ਲੱਗਦਾ ਸੀ ਕਿ ਪਾਣੀ ਲਾ ਦਈਏ, ਉਹਨਾਂ ਨੇ ਪਾਣੀ ਲਾ ਦਿੱਤਾ ਖੇਤਾਂ ਦੇ ਵਿੱਚ। ਉੱਥੇ ਕਿਤੇ ਆਪਾਂ ਉਹਨੂੰ ਅਣਗਹਿਲੀ ਵੀ ਕਹਿ ਸਕਦੇ ਹਾਂ, ਜਾਂ ਆਪਾਂ ਕਹਿ ਸਕਦੇ ਹਾਂ ਕਿਸਾਨ ਭਰਾਵਾਂ ਤੋਂ ਕਿਤੇ ਨਾ ਕਿਤੇ ਜਲਦੀ ਹੋਈ ਆ, ਉੱਥੇ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਦੇਖਿਆ ਗਿਆ। ਕੱਲ੍ਹ ਅਸੀਂ ਸਫ਼ਰ 'ਤੇ ਸੀਗੇ ਇਸ ਏਰੀਏ ਦੇ ਵਿੱਚ, ਤਲਵੰਡੀ ਮਾਨਸਾ ਤੋਂ ਅੱਗੇ, ਜਾਂ ਆਪਾਂ ਕਹਿ ਲਈਏ ਹਰਿਆਣੇ ਦੀ ਹੱਦ 'ਤੇ, ਉੱਥੇ ਪਾਣੀ ਦੇਖਿਆ ਗਿਆ ਕਣਕਾਂ ਦੇ ਵਿੱਚ ਕਾਫੀ ਸਾਰਾ। ਬਹੁਤ ਸਾਰੇ ਖੇਤ ਅਜਿਹੇ ਸੀ ਜਿਨ੍ਹਾਂ ਦੇ ਵਿੱਚ ਕਿ ਲੱਗਦਾ ਸੀ ਕਿ ਕਣਕ ਨੂੰ ਧੱਕਾ ਲੱਗ ਸਕਦਾ। ਤਾਂ ਉੱਥੇ ਕਿਸਾਨ ਭਰਾਵੋ, ਪਹਿਲੇ ਨੰਬਰ 'ਤੇ ਤਾਂ ਤੁਸੀਂ ਆਪਣੇ ਖੇਤ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਜੇਕਰ, ਕਿਉਂਕਿ ਦੇਖੋ ਇਹਦਾ ਪਾਣੀ ਨੂੰ ਆਪਾਂ ਨੂੰ ਇੱਕ ਕਿਸਮ ਦਾ ਆਪਾਂ ਕੱਢਣਾ ਕਹਿ ਸਕਦੇ ਹਾਂ, ਜਾਂ ਧਰਤੀ ਦੇ ਵਿੱਚ ਜੀਰਨ ਦਾ ਕਿਉਂ ਕਹਿ ਰਹੇ ਹਾਂ ਕਿ ਇਸ ਤਰੀਕੇ ਦੇ ਤੁਸੀਂ ਉਪਰਾਲੇ ਕਰ ਲਓ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਵੀ ਇੱਕ ਦੋ ਜਿਹੜੇ ਸਿਸਟਮ ਨੇਗੇ ਉਹ ਐਕਟਿਵ ਹੈਗੇ ਨੇ। ਜ਼ਰੂਰੀ ਨਹੀਂ ਕਿ ਮੀਂਹ ਪੈਣਾ, ਹੋ ਸਕਦਾ ਪੈ ਜੇ। ਇਸ ਤੋਂ ਵੈਸੇ ਸਿਸਟਮ ਨੇ ਜਿਹੜੇ ਉਹ ਕਮਜ਼ੋਰ ਜ਼ਰੂਰ ਨੇ, ਪਰ ਹੋ ਸਕਦਾ ਜੇਕਰ ਦੇਖੋ ਪਾਣੀ ਖੇਤਾਂ ਦੇ ਵਿੱਚ ਪਹਿਲਾਂ ਹੀ ਖੜ੍ਹਿਆ ਅਤੇ ਉਸ ਤੋਂ ਬਾਅਦ ਫੇਰ ਬਾਰਿਸ਼ ਪੈਂਦੀ ਹੈ, ਤਾਂ ਕਿਤੇ ਨਾ ਕਿਤੇ ਕਣਕ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਰਹੂਗਾ। ਤਾਂ ਉੱਥੇ ਤੁਸੀਂ ਖੇਤ ਦੇ ਵਿੱਚ ਭਾਵੇਂ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਟੋਆ ਕਰ ਸਕਦੇ ਹੋ, ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ JCB ਨਾਲ ਵੀ ਕੋਈ ਵੱਡਾ ਟੋਆ ਪਟਾ ਸਕਦੇ ਹੋ ਜੇਕਰ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਪਾਣੀ ਖੜ੍ਹਾ।
ਪਹਿਲਾ ਕੰਮ ਇਹ ਜ਼ਰੂਰ ਕਰਨਾ। ਫਿਰ ਉਸ ਤੋਂ ਬਾਅਦ ਚਲੋ ਜੇਕਰ ਥੋੜ੍ਹਾ ਪਾਣੀ ਖੜ੍ਹਿਆ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਇਹ ਸੋਚਣਗੇ ਕਿ 1-2 ਦਿਨਾਂ ਦੇ ਵਿੱਚ ਹੀ ਪਾਣੀ ਜੀਰ ਜਾਣਾ ਗਾ, ਉਹ ਵੀ ਵਧੀਆ ਤਰੀਕਾ ਗਾ ਜੇਕਰ ਥੋੜ੍ਹਾ ਖੜ੍ਹਾ ਇਹ ਸੋਚਣਾ ਵੀ। ਪਰ ਵੱਡੀ ਗੱਲ ਕੀ ਹੈਗੀ, ਹੁਣ ਕਣਕ ਨੂੰ ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਣਕ ਦੀਆਂ ਜੜ੍ਹਾਂ ਦੇ ਵਿੱਚ ਆਕਸੀਜਨ ਦੀ ਕਮੀ ਆ ਜਾਂਦੀ ਹੈ, ਜਿਹਦੇ ਕਰਕੇ ਲੱਗਦਾ ਕਿ ਕਣਕ ਕਾਫੀ ਸਾਰੀ ਪੀਲੀ ਪੈ ਗਈ ਆ, ਨੁਕਸਾਨ ਹੋਇਆ ਲੱਗਦਾ ਆਪਣੀ ਫਸਲ ਦਾ। ਤਾਂ ਉਹਦੇ ਵਾਸਤੇ ਕਿਸਾਨ ਭਰਾਵੋ ਤੁਸੀਂ ਸੱਟੇ ਦੀ ਯੂਰੀਆ ਦੇਣ ਦੀ ਬਜਾਏ ਛਿੜਕਿਆ ਵੀ ਕਰ ਸਕਦੇ ਹੋ। ਛਿੜਕਿਆ ਕਿਉਂ ਕਰਨਾ? ਕਿਉਂਕਿ ਦੇਖੋ ਆਪਾਂ ਨੇ ਇੱਕਦਮ ਫਸਲ ਨੂੰ ਆਪਣੀ ਨੂੰ ਐਕਟਿਵ ਕਰਨਾ, ਇੱਕਦਮ ਉਹਨੂੰ ਤਾਕਤ ਦੇਣੀ ਆ, ਜਿਹੜੀ ਕਿ ਆਪਾਂ ਛਿੜਕਿਆ ਦੇ ਨਾਲ ਦੇ ਸਕਦੇ ਹਾਂ। ਇਹ ਤੁਸੀਂ ਛਿੜਕਿਆ ਕਿਸਾਨ ਭਰਾਵੋ ਪਾਣੀ ਦੇ ਮੁਤਾਬਕ ਪਾ ਸਕਦੇ ਹੋ, ਘੱਟੋ ਘੱਟ 2.5 ਕਿੱਲੋ ਤੱਕ ਯੂਰੀਆ ਪਾ ਸਕਦੇ ਹੋ ਅਤੇ ਵੱਧ ਤੋਂ ਵੱਧ 5 ਤੋਂ ਐਂਡ ਟੂ ਐਂਡ 6 ਕਿੱਲੋ ਪਾ ਸਕਦੇ ਹੋ। ਜੇਕਰ ਤੁਸੀਂ 200 ਲੀਟਰ ਪਾਣੀ ਲਾਉਣੇ ਹੋ ਢੋਲ ਦੇ ਨਾਲ ਜਾਂ ਕਿਸੇ ਵੀ ਤਰੀਕੇ ਦੇ ਨਾਲ, ਡਰੰਮੀਆਂ ਦੇ ਨਾਲ, ਫੇਰ ਪਾ ਸਕਦੇ ਹੋ। ਜੇਕਰ ਤੁਸੀਂ 100 ਕੁ ਲੀਟਰ ਪਾਣੀ ਲਾਉਣਾ ਤਾਂ 2.5-3 ਕਿੱਲੋ ਤੋਂ ਵੱਧ ਯੂਰੀਆ ਦੇਣ ਦੀ ਕੋਸ਼ਿਸ਼ ਨਾ ਕਰਿਓ। ਇਹਦੇ ਨਾਲ ਤੁਹਾਡੀ ਕਣਕ ਆ ਜਿਹੜੀ, ਜਿਹੜਾ ਪੀਲਾਪਣ ਆ ਜਿਹੜੀ ਉਹਨੂੰ ਆਕਸੀਜਨ ਦੀ ਕਮੀ ਆਉਂਦੀ ਹੈ, ਉਹ ਚੀਜ਼ ਤੁਹਾਡੀ ਕਣਕ ਆ ਜਿਹੜੀ ਉਹ ਜਨਰੇਟ ਹੋ ਜੂਗੀ, ਅੱਗੇ ਐਕਟਿਵ ਹੋਣੀ ਸ਼ੁਰੂ ਹੋ ਜੂਗੀ, ਪੀਲਾਪਣ ਦੂਰ ਚਲਿਆ ਜਾਊ ਅਤੇ ਅਗਲੇ ਜਿਹੜੇ ਸਿਸਟਮ ਨੇ ਜਿਹੜੇ ਐਕਟਿਵ ਨੇਗੇ ਉਹਨਾਂ ਵਾਸਤੇ ਉਹ ਤਿਆਰ ਹੋ ਜੂਗੀ। ਇਹ ਕੰਮ ਕਰ ਸਕਦੇ ਹਾਂ। ਦੂਸਰਾ ਯੂਰੀਆ ਦੇਣ ਦਾ ਤਰੀਕਾ ਕਿਸਾਨ ਭਰਾਵੋ ਉਹੀ ਸੱਟੇ ਵਾਲਾ। ਜੇਕਰ ਤੁਹਾਡੀ ਯੂਰੀਆ ਦੇਣ ਵਾਲੀ ਰਹਿੰਦੀ ਆ, ਪੂਰੀ ਕਰਨ ਵਾਲੀ ਯੂਰੀਆ ਜੇ ਰਹਿੰਦੀ ਆ, 60 ਦਿਨਾਂ ਦੀ ਕਣਕ ਲਗਭਗ ਹੋ ਚੁੱਕੀ ਆ, ਤਾਂ ਉਹ ਤੁਸੀਂ ਸੱਟੇ ਦੀ ਯੂਰੀਆ ਜ਼ਰੂਰ ਦੇ ਸਕਦੇ ਹੋ। ਖੇਤ ਦੇ ਵਿੱਚੋਂ ਪਾਣੀ ਜੀਰਨ ਦੇ ਨਾਲ ਹੀ ਕਿਤੇ ਕਿਤੇ ਨਾ ਕਿਤੇ ਚਿੜੀ ਖੋਬਾ ਜਿਹਾ ਹੋਇਆ, ਉਹਦੇ ਕੋਈ ਵੱਡੀ ਗੱਲ ਨਹੀਂ ਹੁੰਦੀ। ਅਗਲੀ ਗੱਲ ਆ ਜਾਂਦੀ ਆ ਹੋਰ ਛਿੜਕਿਆ ਕਰਨ ਦੀ, ਕਿਉਂਕਿ ਦੇਖੋ ਸੋਸ਼ਲ ਮੀਡੀਆ 'ਤੇ ਬਹੁਤ ਕੁਛ ਚੱਲ ਰਿਹਾ। ਛਿੜਕਿਆ ਨੇ ਜਿਹੜੇ ਸ਼ਾਇਦ ਉਹਨਾਂ ਦੇ ਨਾਮ ਵੀ ਨਹੀਂ ਗਿਣੇ ਜਾ ਸਕਦੇ, ਪਰ ਜਿਹੜੇ ਮੇਨ ਤੱਤ ਹੁੰਦੇ ਨੇ ਮੈਗਨੀਜ਼, ਮੈਗਨੀਸ਼ੀਅਮ ਆ ਗਿਆ ਜਾਂ ਜ਼ਿੰਕ ਆ ਗਿਆ, ਜਾਂ ਅਗਲੇ ਦਿਨਾਂ ਦੇ ਵਿੱਚ ਬੋਰੋਨ ਜਾਂ 13-0-45, ਕਹਿਣ ਦਾ ਭਾਵ ਪੋਟਾਸ ਤੱਤ ਦੀ ਆਪਣੇ ਪੂਰਤੀ ਕਰਨੀ ਹੁੰਦੀ ਆ, ਉਹ ਅਗਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਉਹਦੇ ਬਾਰੇ ਗੱਲਬਾਤ ਕਰਦੇ ਰਹਾਂਗੇ। ਪਰ ਇਹਨਾਂ ਦਿਨਾਂ ਦੇ ਵਿੱਚ ਸਿਰਫ ਤੁਸੀਂ ਯੂਰੀਆ ਦਾ ਛਿੜਕਾਅ ਕਰ ਸਕਦੇ ਹੋ। ਜੇਕਰ ਤੁਹਾਨੂੰ ਨਿਸ਼ਾਨੀਆਂ ਦਿਖਾਈ ਦਿੰਦੀਆਂ ਨੇ ਮੈਗਨੀਜ਼ ਦੀ ਘਾਟ ਦੀਆਂ, ਫੇਰ ਹੀ ਮੈਗਨੀਜ਼ ਐਡ ਕਰ ਸਕਦੇ। ਪਰ ਸਭ ਤੋਂ ਪਹਿਲ ਤੁਹਾਡੀ ਇਹ ਹੋਣੀ ਚਾਹੀਦੀ ਹੈ ਕਿ ਤੁਸੀਂ ਯੂਰੀਆ ਦੀ ਜਿਹੜੀ ਕਮੀ ਆਈ ਹੈ, ਜਿਹੜੀ ਜੜ੍ਹਾਂ ਦੇ ਵਿੱਚ ਪਾਣੀ ਖੜ੍ਹਨ ਦੇ ਨਾਲ ਆਈ ਆ, ਉਹਨੂੰ ਪੂਰਾ ਕਰਨਾ। ਨਾਲ ਦੀ ਨਾਲ ਇੱਕ ਹੋਰ ਧਿਆਨ ਰੱਖਣਾ ਕਿਸਾਨ ਭਰਾਵੋ ਫੰਗਸ ਦਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਕਣਕਾਂ ਛੋਟੀਆਂ ਨੂੰ ਪਾਣੀ ਲੱਗਿਆ ਸੀ, ਕਿਤੇ ਨਾ ਕਿਤੇ ਫੰਗਸ ਦਾ ਅਟੈਕ ਵੀ ਹੈਗਾ ਸੀ ਜੜ੍ਹਾਂ ਦੇ ਵਿੱਚ, ਜਿਹੜਾ ਕਿ ਨਾ ਮਾਤਰ ਸੀਗਾ। ਵੈਸੇ ਇਹਨੂੰ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਹੀ ਇੰਨੇ ਵਾ ਆਪਾਂ ਫੰਗੀਸਾਈਡ ਜਾਂ ਹੋਰ ਨਹੀਂ ਐਡ ਕਰਨਾ, ਪਰ ਉਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਤੁਹਾਡੇ ਖੇਤਾਂ ਦੇ ਵਿੱਚ ਜੇਕਰ ਅਜਿਹੀ ਜੜ੍ਹਾਂ ਦੇ ਵਿੱਚ ਕੋਈ ਫੰਗਸ ਦੀ ਪ੍ਰੋਬਲਮ ਹੈਗੀ ਆ, ਤਾਂ ਉਹਦਾ ਵੀ ਤੁਸੀਂ ਇਲਾਜ ਫੰਗੀਸਾਈਡ ਦੇ ਨਾਲ ਕਰ ਲੈਣਾ ਗਾ, ਜਾਂ ਆਪਾਂ ਕਹਿ ਲਈਏ ਕਿ ਜਿਹੜਾ ਸਲਫਰ ਹੁੰਦਾ ਗਾ ਉਹ ਵੀ ਫੰਗੀਸਾਈਡ ਦਾ ਕੰਮ ਕਰਦਾ, ਉਹ ਵੀ ਤੁਸੀਂ ਯੂਰੀਆ ਦੇ ਵਿੱਚ ਐਡ ਕਰ ਸਕਦੇ ਹੋ ਇਹਨਾਂ ਦਿਨਾਂ ਦੇ ਵਿੱਚ, ਜਿੱਥੇ ਕਿਤੇ ਜ਼ਿਆਦਾ ਪਾਣੀ ਖੜ੍ਹਿਆ ਹੈਗਾ। ਪਰ ਜਿੱਥੇ ਕਿਤੇ ਪਾਣੀ ਨਹੀਂ ਖੜ੍ਹਿਆ, ਘੱਟ ਬਾਰਿਸ਼ ਹੋਈ ਆ, ਉੱਥੇ ਕੋਈ ਪ੍ਰੋਬਲਮ ਨਹੀਂ। ਉੱਥੇ ਤੁਹਾਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਛਿੜਕਿਆ, ਕੋਈ ਯੂਰੀਆ, ਕੋਈ ਹੋਰ, ਜੇਕਰ ਤੁਸੀਂ ਯੂਰੀਆ ਪੂਰੀ ਕਰੀ ਬੈਠੇ ਹੋ, ਵੱਧ ਐਡਵਾਂਸ ਯੂਰੀਆ ਦੇਣ ਦੀ ਜਾਂ ਛਿੜਕਣ ਦੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ। ਉਹ ਤੁਹਾਡਾ ਕੰਮ ਇੱਦਾਂ ਹੀ ਚੱਲ ਜਾਣਾ। ਹੁਣ ਸਿਰਫ ਤੇ ਸਿਰਫ ਅਗਲੇ ਦਿਨਾਂ ਦੇ ਵਿੱਚ 13-0-45 'ਤੇ ਆਪਾਂ ਨੇ ਧਿਆਨ ਦੇਣਾ ਗਾ, ਜਿਹੜੇ ਟਾਈਮ ਦੇ ਵਿੱਚ ਆਪਣੀ ਗੋਭ 'ਚ ਕਣਕ ਹੋਊਗੀ। ਇੰਨਾ ਕੁ ਕੰਮ ਕਰ ਲਓ ਕਿਸਾਨ ਭਰਾਵੋ, ਆਉਣ ਵਾਲੇ ਸਿਸਟਮ ਵਾਸਤੇ ਜਿਹੜੀਆਂ ਕਣਕਾਂ ਲੱਗਦਾ ਕਿ ਪਾਣੀ ਖੜ੍ਹੀਆਂ ਨੇ, ਉਹ ਤੁਹਾਡੀਆਂ ਐਕਟਿਵ ਹੋ ਜਾਣਗੀਆਂ, ਤਿਆਰ ਹੋ ਜਾਣਗੀਆਂ ਉਹਨੂੰ ਸਹਿਣ ਵਾਸਤੇ, ਉਹ ਸਿਸਟਮ ਨੂੰ, ਉਹ ਜੇਕਰ ਬਾਰਿਸ਼ ਆਉਂਦੀ ਹੈ ਤਾਂ। ਵੈਸੇ ਸਿਸਟਮ ਬਾਹਲਾ ਤਕੜਾ ਨਹੀਂ ਹੈਗਾ, ਕਮਜ਼ੋਰ ਜਿਹੇ ਸਿਸਟਮ ਨੇ ਇਹ 15 ਤੇ 18 ਵਾਲੇ। ਉਦੋਂ ਅਗਲੇ ਸਿਸਟਮ ਥੋੜ੍ਹਾ ਜਿਹਾ ਹੈਵੀ ਹੋ ਸਕਦੇ ਨੇਗੇ, ਜਿਹੜੇ 21, 22, 23 ਦੇ ਵਿੱਚ ਦਿਖਾਈ ਦੇ ਰਹੇ ਨੇ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।